बाळक जनमले अनुसया न्याळे आत्रे मुनीचे नवाळी उद्या कोळी बाळा

ਦਾ ਗੁਰੂ ਦਾ ਆਨੰਦ ਜਗਦਾ ਗੁਰੂ ਦਾ ਵਰੋ ਹੈ ਜੀ ਉਡਾ ਉਡਾ ਸਾਰੇ ਗ੍ਰਾਤਾ ਕਰੋ ਜਾਰਤੀ ਗੁਰੂ ਨਾਲ ਕਰੋ ਜਾਰਤੀ ਤੇਤਿਸ ਕੋਟੀ ਦੇ ਤੇਤਿਸ ਕੋਟੀ ਦੇ ਗੁਰੂ ਲਾਏ ਬਾੜ ਤੇ ਅੰਮ੍ਰਿਤ ਦਾਇ ਸੁਣੀ ਸਤ ਗੁਰੂ ਨਾਲ

ਤੇਤਸ ਕੋਟੀ ਦੇ ਤੇਤਸ ਕੋਟੀ ਦੇ ਨਰੁਲਾ ਭਾਈ ਅਨੰਦ ਕੀ ਅਰਤੀ ਪ੍ਰਭਾਤ ਦੋਤੀ ਮਿੱਠੇ ਆਤਰਤਾ ਸੁਖਿਆ ਦੋਤੀ ਰਾਤੀ ਭਗਤ ਜਨ ਮਾਨਜ ਦੋਤੀ ਅਰੰਡਾ ਕਾਮੇ ਸੰਨਗਾ ਜੇਰਾ ਜਿਮਿਨਾ ਤੀਤ ਜੇ